Y Not Punjabi ਵੇਖਦੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਮੈਂ ਹਾਂ ਸਤਪਾਲ ਸਿੰਘ ਤੇ ਇਸ ਵੇਲੇ ਸਾਡੇ ਨਾਲ ਸੰਗਤ ਜੁੜੀ ਹੈ ਪਿੰਡ ਪੂਨੀਆਂ ਦੀ। ਸ਼ਾਹਕੋਟ ਦੇ ਨੇੜੇ ਪਿੰਡ ਪੂਨੀਆਂ ਹੈ। ਉੱਥੋਂ ਦੇ ਸਰਪੰਚ ਬਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਨਾਲ ਇਹ ਨੌਜਵਾਨ ਮੌਜੂਦ ਨੇ ਜਿਹੜੇ ਟਰੈਕਟਰ ਲੈ ਕੇ ਆਏ ਨੇ। ਇਹ ਦੋ ਤਿੰਨ ਵਾਰੀ ਪਹਿਲਾਂ ਵੀ ਆ ਚੁੱਕੇ ਨੇ ਤੇ ਮਤਲਬ ਟਰਨ ਬਦਲ ਕੇ, ਵਾਰੀ ਬਦਲ ਕੇ ਆਉਂਦੇ ਨੇ। ਸਰਪੰਚ ਸਾਹਿਬ ਨੂੰ ਪੁੱਛਾਂਗੇ ਕਿ ਕਿੰਨੇ ਟਰੈਕਟਰ ਲੈ ਕੇ ਆਏ ਹੋ, ਕੀ ਸੇਵਾ ਕਰ ਰਹੇ ਹੋ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ, ਟਰੈਕਟਰ ਸਾਡੇ ਹੈਗੇ ਆ 15 ਕੁ ਟਰੈਕਟਰ ਆ ਜੀ। ਅੱਜ ਅੱਗੇ ਵੀ ਅਸੀਂ ਇੱਥੇ ਜਿੱਦਾਂ ਲਾ ਕੇ ਜਾਂਦੇ, ਅੱਗੇ 6-7 ਦਿਨ ਅੱਗੇ ਲਾ ਕੇ ਗਏ ਆ ਤੇ ਅੱਜ ਫੇਰ ਅਸੀਂ ਦੁਬਾਰਾ ਫੇਰ ਇੱਥੇ ਆਏ ਆ।
ਡੀਜ਼ਲ ਦੀ ਵੀ ਸੇਵਾ ਆਪ ਹੀ ਕਰ ਰਹੇ?
ਨਹੀਂ, ਡੀਜ਼ਲ ਦੀ ਸੇਵਾ ਇੱਥੋਂ ਬਾਬਾ ਜੀ ਕਰਦੇ ਆ, ਬਾਬਾ ਸੰਤ ਬਲਵੀਰ ਸਿੰਘ ਸੀਚੇ ਵਾਲੇ, ਉਹਨਾਂ ਦੀ ਸੇਵਾ ਇੱਥੇ ਚੱਲੀ ਜਾਂਦੀ ਆ। ਅਸੀਂ ਪਹਿਲਾਂ ਉੱਥੋਂ ਪਾ ਕੇ ਆਏ ਸੀ ਆਪਦਾ, ਇੱਥੇ ਹੁਣ ਉਹਨਾਂ ਦਾ ਚੱਲੀ ਜਾਂਦਾ।
ਕਿੰਨੇ ਕਿੰਨੇ ਦਿਨ ਲਗਾਤਾਰ ਆਓਗੇ ਜੀ?
ਅਸੀਂ ਇੱਥੇ ਜਿੰਨਾ ਕੁ ਵੀ ਆਪਣੇ ਕੋਲ ਟਾਈਮ ਨਿਕਲਿਆ ਜ਼ਰੂਰ ਕੱਢਾਂਗੇ।
ਠੀਕ ਹੈ।
ਅੱਗੇ ਵੀ ਅਸੀਂ ਇੱਥੋਂ ਕੱਢ ਕੇ ਗਏ ਟਾਈਮ ਵੀ ਜ਼ਰੂਰ, 4-5 ਦਿਨ ਅੱਗੇ ਲਾ ਕੇ ਗਏ ਆ ਤੇ ਹੁਣ ਗਾਂਹ ਵੀ ਲਾਵਾਂਗੇ ਵੀ ਚਲੋ ਝੋਨੇ ਦੀ ਖੇਤੀ ਆ ਗਈ ਆ, ਉਹ ਵੀ ਕੰਮ ਕਰਨੇ ਆ।
ਠੀਕ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਇਹ ਨੌਜਵਾਨ ਜਿਹੜੇ ਟਰੈਕਟਰ ਲੈ ਕੇ ਆਏ ਨੇ, ਸੇਵਾ ਕਰ ਰਹੇ ਨੇ, ਹੱਥੀਂ ਸੇਵਾ ਕਰ ਰਹੇ ਨੇ, ਸਭ ਤੋਂ ਵੱਡੀ ਗੱਲ। ਵੀਰ ਜੀ, ਕਈ ਵਾਰੀ ਨੌਜਵਾਨਾਂ ਨੂੰ ਬਾਰ-ਬਾਰ ਇਹ ਕਿਹਾ ਜਾਂਦਾ ਵੀ ਨੌਜਵਾਨ ਪੰਜਾਬ ਦੇ ਜਿਹੜੇ ਉਹ ਤਾਂ ਉੜਤਾ ਪੰਜਾਬ 'ਚ ਆ ਗਏ ਜੀ, ਕੁਛ ਉਹ ਇਹ ਨਹੀਂ ਹੈਗੇ, ਐਡੇ ਐਡੇ ਟਰੈਕਟਰ, ਵੱਡੇ ਵੱਡਿਆਂ ਟਰੈਕਟਰਾਂ ਨੂੰ ਬੜਾ ਨਿਸ਼ਾਨਾ ਬਣਾਇਆ ਜਾਂਦਾ ਹੈ ਨਾ। ਅੱਜ ਵੱਡੇ ਟਰੈਕਟਰ ਹੀ ਕੰਮ ਆ ਰਹੇ, ਚਾਹੇ ਬੰਨ੍ਹ ਤੇ ਮਿੱਟੀ ਪਾਉਣੀ ਹੈ, ਚਾਹੇ ਖੇਤ ਪੱਧਰੇ ਕਰਨੇ ਆ ਨਾ, ਕੀ ਕਹੋਗੇ?
ਨਹੀਂ, ਇਹ ਵੱਡੇ ਟਰੈਕਟਰ ਹੀ ਕੰਮ ਆ ਰਹੇ। ਕਹਿਣ ਨੂੰ ਤਾਂ ਬਹੁਤ ਦੁਨੀਆ ਬਹੁਤ ਗਲਤ ਕਹਿੰਦੀ ਆ, ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਨਸ਼ਈ ਆ, ਇਹ ਬਹੁਤ ਗਲਤ ਆ, ਪਰ ਨਹੀਂ, ਜਿੰਨਾ ਟਾਰਗੇਟ ਕਰਕੇ ਕੀਤਾ ਜਾਂਦਾ ਵੀ ਪੰਜਾਬ ਨੂੰ ਟਾਰਗੇਟ ਕਰੋ, ਨਸ਼ੇ 'ਚ ਕਹੋ ਤੇ ਐਵੇਂ ਨਜਾਇਜ਼ ਕਹਿ ਰਹੇ, ਜੋ ਵੀ ਦੁਨੀਆ ਕਹਿ ਰਹੀ ਆ, ਸਭ ਚੰਗਾ ਹੋ ਰਿਹਾ, ਮੁੰਡੇ ਬਹੁਤ ਕੰਮ ਕਰ ਰਹੇ ਆ।
ਇੱਥੇ ਸੇਵਾ ਕਰ ਰਹੇ ਹੋ, ਕਿਵੇਂ ਲੱਗਦਾ? ਤੁਸੀਂ ਘਰੋਂ ਟਾਈਮ ਵੀ ਕੱਢਦੇ ਹੋ, ਆਪਣੀ ਮਸ਼ੀਨਰੀ ਵੀ ਲੈ ਕੇ ਆਉਂਦੇ ਹੋ?
ਟਾਈਮ ਟਾਈਮ ਚੋਂ ਟਾਈਮ ਕੱਢਦੇ ਆ ਜੀ। ਟਾਈਮ ਹਰ ਕਿਸੇ ਕੋਲ ਬਹੁਤ ਥੋੜਾ ਟਾਈਮ ਹੁੰਦਾ, ਉਹਦੇ ਵਿੱਚੋਂ ਵੀ ਟਾਈਮ ਕੱਢ ਕੇ ਆ ਰਹੇ ਆ। ਸਰਪੰਚ ਸਾਹਿਬ ਦਾ ਬੜਾ ਯੋਗਦਾਨ ਆ। ਰੋਜ਼ ਕਿਸੇ ਨਾਲ ਸਵੇਰੇ ਇੱਕ ਦੋ ਜਣੇ ਆ, ਇਹਨਾਂ ਨੇ ਇੱਕ ਦਿਨ ਪਹਿਲਾਂ ਸ਼ਡਿਊਲ ਬਣਾਉਣਾ ਵੀ ਭਾਈ 10 ਟਰੈਕਟਰ, 12 ਟਰੈਕਟਰ ਆਪਣੇ ਜਾਣੇ ਆ, 2-3 ਦਿਨ ਇਹਨਾਂ ਨੇ ਪਹਿਲਾਂ ਕਹਿ ਕੇ 10-10 ਟਰੈਕਟਰ ਪੱਕੇ ਰੱਖਣੇ ਆ ਵੀ ਹਰ ਰੋਜ਼ ਜਾਵੇ, ਰੋਜ਼ ਜਾਈਏ। ਤਾਂ ਕਰਕੇ 10-12 ਟਰੈਕਟਰ ਹਰ ਡੇਲੀ ਆ ਰਹੇ ਆ। ਸਾਡੇ ਪਿੰਡੋਂ ਹੋਰ ਵੀ ਮੁੰਡੇ ਬਹੁਤ ਆ ਰਹੇ ਆ, ਸਾਰੇ ਮੁੰਡੇ ਆਏ ਹੋਏ ਆ ਨੌਜਵਾਨ ਸਾਡੇ ਸੇਵਾ ਕਰਨ।
ਠੀਕ ਹੈ, ਠੀਕ ਹੈ, thank you. ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਆ ਜੀ, ਪੂਨੀਆ।
ਗੁਰਪ੍ਰੀਤ ਸਿੰਘ ਜੀ, ਬਹੁਤ ਵਧੀਆ। ਔਰ ਪੁੱਛਾਂਗੇ ਇਹਨਾਂ ਵੀਰਾਂ ਨੂੰ ਕਿ ਜਦੋਂ ਆਪਾਂ ਇੱਥੇ ਸੇਵਾ ਕਰਦੇ ਆਣ ਕੇ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਤੁਸੀਂ ਘਰੋਂ ਵੀ ਟਾਈਮ ਕੱਢਦੇ ਹੋ, ਘਰਦਿਆਂ ਦੀ ਸਪੋਰਟ ਵੀ ਹੁੰਦੀ ਆ, ਪਿੰਡਾਂ ਦੀ ਸਪੋਰਟ ਵੀ ਹੁੰਦੀ ਆ। ਤੁਸੀਂ ਇੱਥੇ ਆਣ ਕੇ ਜਦੋਂ ਸਾਰਾ ਦਿਨ ਮਿਹਨਤ ਕਰਦੇ ਹੋ, ਕਿਵੇਂ ਤੁਹਾਡੇ ਮਨ 'ਚ ਆਉਂਦਾ ਵੀ ਇਹ ਜਿਹੜੀ ਜ਼ਮੀਨ ਖਰਾਬ ਹੋ ਗਈ ਆ? ਤੁਹਾਡੇ ਵਰਗੇ ਜ਼ਿਮੀਂਦਾਰ ਸੀਗੇ, ਹੈ ਨਾ, ਤੇ ਕਈ ਵਾਰੀ ਮਨ 'ਚ ਇਹ ਵੀ ਆਉਂਦਾ ਵਾ ਵੀ ਇਹ ਜਿਹੜਾ ਕਰੋਪੀ ਜਿਹੜੀ ਆ ਕੁਦਰਤੀ ਵੀ ਹੈਗੀ ਆ, ਮੈਨ ਮੇਡ ਵੀ ਹੈਗੀ ਆ, ਇਹਨੂੰ ਕਿੱਦਾਂ ਸਮਝਦੇ ਹੋ?
ਭਾਜੀ, ਕੁਦਰਤੀ ਤਾਂ ਚਲੋ ਹੈਗੀ ਹੈਗੀ ਆ, ਬਾਰਿਸ਼ਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਮੈਨੇਜਮੈਂਟ ਦੀ ਇਹ ਲੈਕ ਆ ਬਹੁਤ ਵੱਡੀ ਕਿਉਂਕਿ ਜਿਹੜਾ ਕਮਿਊਨੀਕੇਸ਼ਨ ਗੈਪ ਬਣਿਆ ਹੋਇਆ, ਜੇ ਉਹਨੂੰ ਤੁਸੀਂ ਕਵਰ ਨਹੀਂ ਨਾ ਕਰੋਗੇ ਤੇ ਉਹ ਫਿਰ ਇਦਾਂ ਹੀ ਚੀਜ਼ਾਂ ਹੁੰਦੀਆਂ ਰਹਿਣਗੀਆਂ।
ਜੀ।
ਹਾਂ, ਜੇ ਮੈਨ ਮੇਡ ਨੂੰ ਬਣਾਇਆ ਜਾ ਰਿਹਾ ਜਾਂ ਜਾਣ ਬੁੱਝ ਕੇ ਕੀਤਾ ਜਾ ਰਿਹਾ, ਬਹੁਤ ਨਿੰਦਣਯੋਗ ਚੀਜ਼ ਆ। ਕਾਰਨ ਕੀ ਆ ਵੀ ਤੁਸੀਂ ਇੰਨੇ ਲੋਕਾਂ ਦਾ ਨੁਕਸਾਨ ਕਰਕੇ ਸਕੂਨ ਦੀ ਜ਼ਿੰਦਗੀ ਨਹੀਂ ਜੀ ਸਕਦੇ। ਜਿਹੜਾ ਇਹ ਨੁਕਸਾਨ ਹੋਇਆ, ਇਕੱਲੇ ਲੋਕਾਂ ਦਾ ਨਹੀਂ ਹੋਇਆ, ਹਰ ਦੁਕਾਨਦਾਰ ਜਿਹਦੇ ਤੋਂ ਖਾਣਾ, ਜਿਹਨੇ ਕਮਾਉਣਾ ਉਹਨੇ ਵੇਚਣਾ, ਵੇਚਣ ਵਾਲਾ ਜਿਹੜਾ ਵੇਚ ਰਿਹਾ ਉਹ ਗਾਂਹ ਵੇਚ ਰਿਹਾ, ਪਰਚੇਜ਼, ਸੇਲ, ਸਾਰੇ ਤੇ ਇਹ ਅਸਰ ਪੈਣਾ। ਉਹ ਹੁਣ ਇਹਨਾਂ ਨੂੰ ਲੱਗ ਰਿਹਾ ਹੋਊਗਾ ਵੀ ਮਰ ਗਿਆ, ਕੋਈ ਚੱਕਰ ਨਹੀਂ, 20,000 ਰੁਪਈਆ ਦੇ ਦਿਓ। ਕੋਈ 20,000 ਰੁਪਈਏ ਦੇ ਨਾਲ ਇਹ ਜ਼ਿੰਦਗੀ ਬਹਾਲ ਹੋਣ ਵਾਲੀ ਗੱਲ ਨਹੀਂ। ਇੱਥੇ ਲੱਖ ਲੱਖ ਦਾ ਤੇਲ ਡੇਲੀ ਲੱਗ ਰਿਹਾ, 100 ਦੇ ਲਾਗੇ ਤੇ ਟਰੈਕਟਰ ਚੱਲਦੇ ਪਏ ਆ। ਹਰ ਕੋਈ ਬੰਦਾ ਜਿਹੜਾ ਟਾਈਮ ਕੱਢ ਕੇ ਆ ਰਿਹਾ, ਉਹ ਇੱਕ ਦੁੱਖ ਲਈ ਆ ਰਿਹਾ। ਉਹਦੀ ਸੇਵਾ ਭਾਵਨਾ ਜਿਹੜੀ ਹੈਗੀ ਆ, ਪਰ ਉਹਦੇ ਅੰਦਰ ਇੱਕ ਇਹ ਆ ਵੀ ਕਿਸੇ ਤਰੀਕੇ ਕਿਸੇ ਦਾ ਚਾਹੇ ਰੁਪਈਏ ਦਾ, ਦਸਾਂ ਦਾ, ਜਿੰਨਾ ਕੁ ਫਾਇਦਾ ਹੋਵੇ ਆਪਾਂ ਕਰ ਸਕੀਏ, ਕਿਉਂਕਿ ਕੱਲ੍ਹ ਨੂੰ ਹਰ ਕੋਈ ਬੰਦਾ ਗੱਲ ਕਰਦਾ। ਹੁਣ ਅਸੀਂ ਕਿਤੇ ਗੱਲ ਕਰਾਂਗੇ, ਅਸੀਂ ਇੰਨੇ ਦੇਣਯਾਰ ਹੈਗੇ ਆ ਵੀ ਗੱਲ ਕਰਨ ਜੋਗੇ ਆ ਵੀ ਅਸੀਂ 10 ਦਿਨ ਉੱਥੇ ਲਾਏ ਆ, 5 ਦਿਨ ਲਾਏ ਆ, ਘੰਟਾ ਲਾਇਆ, ਬਤੀਤ ਕੀਤਾ, ਇਹਨਾਂ ਨੂੰ ਫੀਲ ਕੀਤਾ, ਉਹਨਾਂ ਲੋਕਾਂ ਵਾਸਤੇ ਕੁਛ ਅਸੀਂ ਟਾਈਮ ਕੱਢਿਆ ਆ। ਵੀ ਇਹ ਤਾਂ ਆਪਣੇ ਆਪ ਦੀ ਇੱਕ ਸੈਟੀਸਫੈਕਸ਼ਨ ਆ, ਉਹਨਾਂ ਨੂੰ ਅਸੀਂ ਕੁਛ ਨਹੀਂ ਦੇ ਰਹੇ। ਇਹ ਤੇ ਉਹਨੂੰ ਅੱਜ ਸਾਫ਼ ਕਰ ਦਾਂਗੇ, ਬੀਜਣਾ ਉਹਨਾਂ ਨੇ, ਕਮਾਉਣਾ ਉਹਨਾਂ ਨੇ, ਪਰ ਉਹ ਜਿਹੜਾ 10 ਸਾਲ ਪਿੱਛੇ ਚੱਲ ਗਿਆ, ਨਾ ਤੇ ਉਹ ਗਵਰਨਮੈਂਟ ਕਲੀਅਰ ਕਰ ਸਕਦੀ ਆ, ਨਾ ਅਸੀਂ ਲੋਕ ਕਰ ਸਕਦੇ ਆ। ਉਹ ਬੰਦਾ ਜਿਹੜਾ ਹੰਢਾਊਗਾ, ਉਹਦੇ ਤੇ ਹੀ ਜਾਊਗਾ ਭਾਜੀ।
ਔਰ ਸਰਕਾਰਾਂ ਰੀਹੈਬਿਲਿਟੇਸ਼ਨ ਵਿੱਚ ਵੀ ਤੁਹਾਨੂੰ ਦਿਸ ਨਹੀਂ ਰਹੀਆਂ ਕਿਤੇ।
ਭਾਜੀ, ਸਰਕਾਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਇਲੈਕਸ਼ਨ ਤੋਂ ਬਾਅਦ ਉਦਾਂ ਨਹੀਂ ਦਿਖਦੀਆਂ। ਹੁਣ ਜੇ ਤੁਸੀਂ ਕਹੋ ਵੀ ਇਹਨਾਂ ਨੂੰ ਇੰਨੀ ਸਮਝ ਸੀਗੀ ਵੀ ਇੰਨੇ ਬਾਰਿਸ਼ਾਂ ਆਉਣੀਆਂ, ਕਿਉਂਕਿ ਸਿਸਟਮ ਤੁਹਾਡੇ ਕੋਲ ਬਹੁਤ ਵਧੀਆ ਨੇ, ਕਿਉਂਕਿ ਹੋਰ ਵੀ ਬੰਦੇ ਨੇ ਜੋ ਮੈਨੇਜ ਕਰਦੇ ਆ ਵੈਦਰ ਨੂੰ, ਉਹਨਾਂ ਦੀਆਂ ਰਿਪੋਰਟਾਂ ਆਈਆਂ ਹੋਈਆਂ ਪਹਿਲਾਂ ਕਿ ਇੰਨੀ ਬਾਰਿਸ਼ ਹੋਣੀ ਆ। ਅਗਲਾ ਜਿਹੜਾ ਆਪਣਾ ਸਰਕਲ ਸੀਗਾ ਅਕਤੂਬਰ ਵਾਲਾ, ਉਹ ਪਹਿਲਾਂ ਆ ਰਿਹਾ, ਉਹ ਵੀ ਨੌਲੇਜ 'ਚ ਸੀਗਾ, ਤੇ ਫਿਰ ਆਪਾਂ ਕਿਉਂ ਨਹੀਂ ਸਫਾਈ ਕਰਾਈ ਤੇ ਕਿਉਂ ਨਹੀਂ ਬੰਨਾਂ ਨੂੰ ਕੀਤਾ? ਹਰ ਹਰ ਸਾਲ ਇਹੀ ਏਰੀਆ ਕਿਉਂ ਮਰਦਾ ਵਾ?
ਹਾਂ, ਬਿਲਕੁਲ।
ਆਸੇ-ਪਾਸੇ ਵੀ ਮਰ ਸਕਦਾ, ਹੋਰ ਕਿਤੇ ਵੀ ਜਾ ਸਕਦਾ। ਇਸ ਵਾਰੀ ਚਲੋ ਪੰਜਾਬ ਹੀ ਡੁੱਬ ਗਿਆ, ਪਰ ਹਰ ਤੀਜੇ ਸਾਲ ਇਹੀ ਲੋਕੀ ਕਾਹਤੋਂ ਭੋਗਣ? ਫਿਰ ਕਿਤੇ ਨਾ ਕਿਤੇ ਤੇ ਫਿਰ ਮੈਨੇਜਮੈਂਟ ਦਾ ਲੈਗ ਹੈਗਾ ਵਾ। ਜੇ ਆਪਾਂ ਕੁਦਰਤੀ ਕਰੋਪੀ ਮੰਨਦੇ ਹਾਂ, ਠੀਕ ਆ, ਬਾਰਿਸ਼ਾਂ ਬਹੁਤ ਹੋਈਆਂ, ਕੰਟਰੋਲ ਤੋਂ ਬਾਹਰ ਸੀਗੀਆਂ, ਪਰ ਬਾਰਿਸ਼ਾਂ ਐਡਾ ਡਿਜ਼ਾਸਟਰ ਨਹੀਂ ਕਰਦੀਆਂ ਜਿੰਨਾ ਹੋ ਗਿਆ ਵਾ। ਤੇ ਇਹ ਚੀਜ਼ਾਂ ਜਿਹੜੀਆਂ ਪਿੱਛੇ ਚੱਲ ਗਈਆਂ, ਹੁਣ ਤੁਸੀਂ ਇਹਨਾਂ ਨੂੰ ਕਣਕ ਫ੍ਰੀ ਦੇ ਦਿਓ, ਦਾਲਾਂ ਫ੍ਰੀ ਦੇ ਦਿਓ, ਨਿਕੰਮੇ ਕਰ ਦਿਓ, ਉਹ ਕਰ ਸਕਦੇ ਆ, ਪਰ ਜਦੋਂ ਤੁਸੀਂ ਇਹਨਾਂ ਦੀ ਮਿਹਨਤ ਖੋਹ ਲਈ ਜਾਂ ਇਹਨਾਂ ਦੀ ਬੀਜੀ ਹੋਈ ਫਸਲ ਖੋਹ ਲਈ, ਜਿਹੜਾ ਇਹਨਾਂ ਦਾ ਦਿਮਾਗੀ ਤੌਰ ਤੇ ਪਰੇਸ਼ਾਨੀ ਆ ਜਾਂ ਉਹਨਾਂ ਦੇ ਆਉਣ ਵਾਲੇ 8-10 ਸਾਲ ਆ, ਉਹ ਨਹੀਂ ਤੁਸੀਂ ਕਵਰ ਕਰ ਸਕਦੇ। ਤੇ ਇਹ ਹਰ ਇੱਕ ਬੰਦੇ ਦਾ ਦੁੱਖ ਆ, ਹਰ ਉਸ ਬੰਦੇ ਦਾ, ਚਾਹੇ ਉਹ 5 ਕਿੱਲਿਆਂ ਵਾਲਾ, 2 ਕਿੱਲਿਆਂ ਵਾਲਾ ਜਾਂ 10 ਕਿੱਲਿਆਂ ਵਾਲਾ।
ਮਤਲਬ ਕਿਸਾਨ ਨੂੰ ਦੋ ਤਰ੍ਹਾਂ ਦੀ ਪਰੇਸ਼ਾਨੀ ਤੇ ਆਰਥਿਕ ਤਾਂ ਝੱਲਣੀ ਝੱਲਣੀ, ਨਾਲ ਮਾਨਸਿਕ ਵੀ ਆ, ਘਰ ਰੁੜ ਗਏ।
ਮਾਨਸਿਕ ਤਾਂ ਹੈਗੀ ਹੈਗੀ। ਜਿਹਦਾ ਹੁਣ ਘਰ ਰੁੜ ਗਿਆ ਭਾਜੀ, ਤੁਸੀਂ ਉਹਦਾ ਘਰ ਕਿੱਦਾਂ ਬਣਾ ਕੇ ਦੇ ਸਕਦੇ ਹੋ? ਤੁਸੀਂ ਉਹਨੂੰ ਬਾਲੇ ਦੇ ਦੋਗੇ, ਉਹਦੀ ਛੱਤ ਪਾ ਦੋਗੇ, ਪਰ ਉਹ ਘਰ ਰਹਿ ਜਾਣਾ ਨਾ, ਉਹਦੇ ਜਿਹੜੇ ਮਕਾਨ ਦੇ ਨਾਲ ਉਹਦੇ ਜਜ਼ਬਾਤ ਜੁੜੇ ਆ ਉਹ। ਅਗਰ ਕੋਈ ਬੰਦਾ ਉੱਥੇ ਰਿਹਾ ਵਾ, ਉਹ ਚੀਜ਼ ਹੀ ਰੁੜ ਗਈ ਆ, ਕਿਸੇ ਤਰੀਕੇ ਨਾਲ ਉਹਨੇ ਬਣਾਈ ਆ, ਤੇ ਪਰ ਉਹਨੂੰ ਜੇ ਤੁਸੀਂ ਉਹ ਤਰੀਕਾ ਕਿੱਦਾਂ ਤੁਸੀਂ ਉਹ ਚੀਜ਼ ਉੱਦਾਂ ਕਰ ਦੋਗੇ? ਸੇਮ ਨਹੀਂ ਹੋ ਸਕਦੀ। ਤੋੜ ਕੇ ਵਧੀਆ ਬਣ ਸਕਦਾ ਵਾ, ਪਰ ਇੱਕੋ ਜਿਹਾ ਨਹੀਂ ਹੋ ਸਕਦਾ। ਹੁਣ ਇਹਨੂੰ ਅਸੀਂ ਜਿੰਨਾ ਮਰਜ਼ੀ ਵਧੀਆ ਕਰਦੇ, ਪਰ ਜਿਹਦਾ ਇੱਥੇ ਕੁਝ ਡੁੱਬ ਗਿਆ ਜਾਂ ਉਹਦਾ ਰੁੜ ਗਿਆ, ਉਹ ਅਸੀਂ ਪੈਦਾ ਨਹੀਂ ਕਰ ਸਕਦੇ ਦੁਬਾਰਾ, ਕੋਈ ਵੀ ਨਹੀਂ ਕਰ ਸਕਦਾ, ਚਾਹੇ ਜਿੰਨਾ ਵੀ ਆ। ਹੁਣ ਸੰਤ ਸੀਚੇਵਾਲ ਜੀ ਲੱਗੇ ਹੋਏ ਆਪਦੇ ਵੱਲੋਂ ਪੂਰਾ ਕਰ ਰਹੇ ਯੋਗਦਾਨ, ਕਿਉਂਕਿ ਉਹਨਾਂ ਸੁਲਤਾਨਪੁਰ 'ਚ ਬਹੁਤ ਦੇਣ ਆ ਪਹਿਲਾਂ ਤੋਂ ਹੀ। ਇਹ ਤਾਂ ਹੁਣ ਦੀ ਗੱਲ ਆ, ਉਹ ਪਿਛਲੇ 20 ਸਾਲਾਂ ਤੋਂ ਲੱਗੇ ਹੋਏ, ਲਗਾਤਾਰ ਸੇਵਾ ਕਰਦੇ ਆ ਰਹੇ ਆ, ਕਿਸੇ ਨੂੰ ਲੁਕੋ ਨਹੀਂ ਹੈਗਾ। ਤੇ ਇਕੱਲੇ ਪੈਸੇ ਵੱਲੋਂ ਨਹੀਂ, ਆਪ ਇੱਥੇ ਤੁਹਾਨੂੰ ਟਰੈਕਟਰ ਚਲਾਉਂਦੇ ਨਜ਼ਰ ਆਉਣਗੇ, ਨਾਲ ਜੋ ਵੀ ਉਹਨਾਂ ਦਾ ਪ੍ਰਸ਼ਾਸਨ ਆ ਜਿੰਨਾ ਉਹਨਾਂ ਦੇ ਨਾਲ ਚੱਲਦਾ ਵਾ। ਤੇ ਰਹੀ ਗੱਲ ਗਵਰਨਮੈਂਟ ਦੀ, ਉਹ ਕਹਿਣ ਦੀ ਲੋੜ ਨਹੀਂ, ਉਹ ਤੁਹਾਨੂੰ ਦੇਖ ਹੀ ਰਿਹਾ ਵੀ ਕੌਣ ਕਿੰਨਾ ਕੁ ਕਰਦਾ ਵਾ। ਇੱਕ ਦੂਜੇ ਦੇ ਜਿੰਨੀ ਮਰਜ਼ੀ ਤੁਸੀਂ ਗੰਦਗੀ ਸੁੱਟ ਲਓ, ਤੇ ਸਾਂਭਣਾ ਲੋਕਾਂ ਨੇ ਲੋਕਾਂ ਨੂੰ ਹੀ ਆ, ਹੋਰ ਕੁਛ ਨਹੀਂ।
Thank you ਵੀਰੇ, ਬਹੁਤ ਬਹੁਤ ਧੰਨਵਾਦ। ਸੋ ਇਹ ਉਹ ਨੌਜਵਾਨ ਨੇ ਪਿੰਡਾਂ ਦੇ ਜਿਨ੍ਹਾਂ ਨੂੰ IMD ਦਾ ਵੀ ਪਤਾ, ਜਿਨ੍ਹਾਂ ਨੂੰ BBMB ਦਾ ਵੀ ਪਤਾ, ਔਰ ਸਰਕਾਰਾਂ ਸ਼ਾਇਦ ਇਹ ਕਿਸੇ ਭੁਲੇਖੇ 'ਚ ਨੇ ਕਿ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਵਰਗਲਾ ਲਵਾਂਗੇ ਜਾਂ ਅਸੀਂ ਉਹਨਾਂ ਨੂੰ ਬੁੱਧੂ ਬਣਾ ਲਾਂਗੇ, ਉਹ ਨਹੀਂ ਬਣਨਗੇ। ਨੌਜਵਾਨਾਂ 'ਚ ਬੜੀ ਸਮਝ ਹੈ, ਬੜੀ ਸੋਚ ਹੈ, ਆਪਣੇ ਮਨ ਨਾਲ, ਤਨ ਦੇ ਨਾਲ ਸੇਵਾ ਜਿਹੜੀ ਆ ਇਸ ਹੜ੍ਹ ਵਾਲੇ ਖੇਤਰ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।